ਭੇਜੀ ਮਾਏ ਛੋਟੇ ਵੀਰ ਨੂੰ, ਸਾਉਣ ਆ ਗਿਆ ਦੇ ਦਿਨ ਨੇੜੇ, ਭੇਜੀ ਮਾਏ ਛੋਟੇ ਵੀਰ ਨੂੰ।
ਤੀਆਂ ਚਲੋ, ਤੀਆਂ ਹੁਣ ਲਾ ਦਿਓ, ਬੋਲੀ ਪਾ ਦਿਓ।
ਹੈਂ? ਹਾਂ।
ਬੋਲੀ ਪਾ ਦਿਓ ਹੁਣ ਤਾਂ।
ਪੀਂਘ ਤੇ ਬੈਠ।
ਚਲੋ, ਪੀਂਘ ਤੇ ਬੈਠ।
ਹਾਂ, ਆ ਜਾ, ਆ ਜਾ, ਤੂੰ ਬੈਠ ਚਾਚੀ। ਛੱਡੋ ਬਾਈ ਹੁਣ ਮਿੰਟ ਕੁ। ਬੋਲੀ ਪਾਓ।
ਗੋਡੇ ਕਾ ਵੇ ਕਦੇ ਆ ਵੀਰਾ, ਮਿਲੀਏ
ਭੈਣ ਭਰਾ ਵੇ ਕਦੇ ਆ ਵੀਰਾ, ਮਿਲੀਏ ਭੈਣ ਭਰਾ ਵੇ ਕਦੇ ਆ ਵੀਰਾ, ਮਿਲੀਏ ਭੈਣ ਭਰਾ ਵੇ ਕਦੇ ਆ ਵੀਰਾ, ਮਿਲੀਏ ਭੈਣ ਭਰਾ ਵੇ ਕਦੇ ਆ ਵੀਰਾ। ਸਾਉਣ ਆ ਗਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਛੋਟੇ ਵੀਰ ਨੂੰ। ਸਾਉਣ ਆ ਗਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਛੋਟੇ ਵੀਰ ਨੂੰ। ਸਾਉਣ ਆ ਗਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਛੋਟੇ ਵੀਰ ਨੂੰ।
ਸਾਉਣ।
ਵੱਡੇ ਵੀਰ ਦੀ ਕਬੀਲਦਾਰੀ ਭਾਰੀ, ਭੇਜੀ ਮਾਏ ਛੋਟੇ ਵੀਰ ਨੂੰ। ਵੱਡੇ ਵੀਰ ਦੀ ਕਬੀਲਦਾਰੀ ਭਾਰੀ, ਭੇਜੀ ਮਾਏ ਛੋਟੇ ਵੀਰ ਨੂੰ। ਵੱਡੇ ਵੀਰ ਦੀ ਕਬੀਲਦਾਰੀ ਭਾਰੀ,
ਭੇਜੀ ਮਾਏ ਛੋਟੇ ਵੀਰ ਨੂੰ।
ਤੈਨੂੰ ਤੀਆਂ ਨੂੰ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ, ਨੂੰ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ
ਤੈਨੂੰ ਤੀਆਂ ਬਹੁਤਿਆਂ ਭਰਾਵਾਂ ਵਾਲੀਏ।
ਲੈ ਗੁਰਮੀਤ ਆ ਜਾ। ਦਾ ਮਹੀਨਾ ਜੀ ਨਾ ਕਰਦਾ ਸਹੁਰੇ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ।
ਕੇ ਲੈ ਸਾਉਣ ਦਾ ਮਹੀਨਾ ਜੀ ਨਾ ਕਰਦਾ ਚੂੜੀਆਂ ਪਾਉਣ ਨੂੰ,
ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜ੍ਹਾਉਣ ਨੂੰ, ਮੁੰਡਾ ਫਿਰੇ ਨੀ ਸੱਤ ਚੜ੍ਹਾਉਣ ਨੂੰ, ਮੁੰਡਾ ਫਿਰੇ
ਰੰਗੀਆਂ ਨੀ ਸੱਤ ਰੰਗੀਆਂ ਚੜ੍ਹਾਉਣ ਨੂੰ।
ਆ ਚਾਚੀ ਆਪਾਂ ਸੂਟ ਸਵਾਈਏ, ਆ ਚਾਚੀ ਆਪਾਂ ਸੂਟ ਸਵਾਈਏ, ਟੇਢੇ ਫੁੱਲ ਪਵਾਈਏ ਨੀ ਮੱਚਦੇ ਲੋਕਾਂ ਤੇ, ਪੀਪਾ ਤੇਲ ਦਾ ਪਾਈਏ ਨੀ ਮੱਚਦੇ ਲੋਕਾਂ ਤੇ, ਪੀਪਾ ਤੇਲ ਦਾ ਪਾਈਏ।
ਵਾਰੀ ਨਾ ਮਾਰੋ ਜੋਤੀ ਨੂੰ।
ਜੋਤੀ ਬਹਿ ਜਾ ਜੀ।
ਤੂੰ ਤਾਂ ਅੰਬਰ ਜਿੱਦਾਂ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ, ਆਪਣੇ ਪਰ ਪਰ ਮੁੱਠਾਂ ਚਲਾਵਾਂ ਤੇਰੇ ਰੂਪ ਦੀਆਂ, ਪਰ ਪਰ ਮੁੱਠਾਂ ਚਲਾਵਾਂ
ਤੇਰੇ ਰੂਪ ਦੀਆਂ, ਪਰ ਪਰ ਮੁੱਠਾਂ ਚਲਾਵਾਂ ਤੇਰੇ ਰੂਪ ਦੀਆਂ, ਪਰ ਪਰ ਮੁੱਠਾਂ ਚਲਾਵਾਂ ਤੇਰੇ ਰੂਪ ਦੀਆਂ, ਪਰ ਪਰ ਮੁੱਠਾਂ ਚਲਾਵਾਂ।
ਜੇ ਮਾਂ ਪਿਓ ਤੁਸੀਂ ਧੀਆਂ ਵੇ ਰੱਖੀਆਂ, ਪੁੱਤਾਂ ਬਰੋਬਰ ਰੱਖਿਆ ਕਰੋ, ਸਾਨੂੰ ਅਗਲੇ ਘਰੇ ਨਾ ਧੱਕਿਆ ਕਰੋ, ਸਾਨੂੰ ਅਗਲੇ ਧੱਕਿਆ ਕਰੋ, ਸਾਨੂੰ ਅਗਲੇ ਘਰੇ ਨਾ ਧੱਕਿਆ ਕਰੋ।
ਘਰੇ ਨਾ ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਹੌਲੀ ਹੌਲੀ।
ਪੈਰ ਪਵਾਇਆ ਮੁੜ ਜਾ ਚੁੱਪ ਕਰਕੇ, ਵਿੱਚ ਤੀਆਂ ਦੇ ਆਇਆ ਮੁੜ ਜਾ ਚੁੱਪ ਕਰਕੇ, ਵਿੱਚ ਤੀਆਂ ਦੇ ਆਇਆ ਮੁੜ ਜਾ ਚੁੱਪ ਕਰਕੇ, ਵਿੱਚ ਤੀਆਂ ਦੇ ਆਇਆ ਮੁੜ ਜਾ ਚੁੱਪ ਕਰਕੇ।
ਕਹਿੰਦੇ ਬਣੇ ਨਹੀਂ, ਦੁਬਾਰੇ ਬੈਠੋ।
ਹਾਂ, ਬੈਠੋ ਬੈਠੋ।
ਚੱਲ ਹੁਣ ਪਾ।
ਇਹਦੇ ਮਾਰੋ ਨੀ ਕਕਾ ਕੇ ਮੋੜਾ ਜੰਡ ਦਾ, ਤੀਆਂ ਵਿੱਚ ਲੈਣ ਆ ਗਿਆ। ਇਹਦੇ ਮਾਰੋ ਨੀ ਕਕਾ ਕੇ ਮੋੜਾ ਜੰਡ ਦਾ, ਤੀਆਂ ਵਿੱਚ ਲੈਣ ਆ ਗਿਆ। ਇਹਦੇ ਮਾਰੋ ਨੀ ਕਕਾ ਕੇ ਮੋੜਾ ਜੰਡ ਦਾ, ਤੀਆਂ ਵਿੱਚ ਲੈਣ ਆ ਗਿਆ।
ਪਾਓ।
ਇੱਕ ਇੱਕ ਸਰਦਾਰ ਵੀਰ
ਮੇਰਾ
ਨੀ ਭੈਣਾਂ ਨੂੰ ਮੱਥਾ ਟੇਕੇ, ਸਰਦਾਰ ਵੀਰ ਮੇਰਾ, ਨੀ ਭੈਣਾਂ ਨੂੰ ਮੱਥਾ ਟੇਕੇ, ਸਰਦਾਰ ਵੀਰ ਮੇਰਾ, ਨੀ ਭੈਣਾਂ ਨੂੰ ਮੱਥਾ ਟੇਕੇ, ਸਰਦਾਰ ਵੀਰ ਮੇਰਾ, ਨੀ ਭੈਣਾਂ ਨੂੰ ਮੱਥਾ ਟੇਕੇ।
ਜੇ ਮਾਪਿਓ ਤੀਆਂ ਰੱਖੀਆਂ ਵੇ ਹੁੰਦੀਆਂ, ਕਿਹੜੇ ਮਹੀਨੇ ਜਾਇਆ
ਕਰੋ, ਡੁੱਬ
ਜਾਣੀਆਂ ਦਾ ਦਰਦ ਵੰਡਾਇਆ ਕਰੋ, ਡੁੱਬ
ਜਾਣੀਆਂ ਦਾ ਦਰਦ ਵੰਡਾਇਆ ਕਰੋ, ਡੁੱਬ
ਦਾ ਦਰਦ ਵੰਡਾਇਆ ਕਰੋ, ਡੁੱਬ ਜਾਣੀਆਂ ਦਾ ਦਰਦ ਚਾਚੀ, ਮਾੜਾ ਜਿਹਾ ਬੋਲ ਕੇ ਪਾ ਦੇ ਵੀ ਅੱਜ ਤੀਆਂ ਦੇ ਅਸੀਂ ਉਹ ਐਡ ਪਾਈਏ।
ਵੰਡਾਇਆ ਕਰੋ।
ਬੈਠੇ ਵਿੱਚ ਵਾਸਾ ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਸੁਰਗਾਂ ਵਿੱਚ ਵਾਸਾ। ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਸੁਰਗਾਂ ਵਿੱਚ ਵਾਸਾ। ਤੀਆਂ ਵੇ ਲਵਾਉਣ ਵਾਲਿਆ,
ਤੇਰੀ ਅੱਖ ਤੇ ਪਰਿੰਦ ਲੜ ਜਾਵੇ,
ਤੀਆਂ ਵੇ ਹਟਾਉਣ ਵਾਲਿਆ, ਤੇਰੀ ਅੱਖ ਤੇ ਪਰਿੰਦ ਲੜ ਜਾਵੇ। ਤੀਆਂ ਵੇ ਹਟਾਉਣ ਵਾਲਿਆ।
ਕੋਠੇ ਕੋਠੇ ਆ ਜਾ ਵੀਰ ਨਾ, ਸੱਸ ਦੈਂਗੜੀ ਕੁੰਡਾ
ਨਾ ਖੋਲ੍ਹੇ। ਕੋਠੇ ਕੋਠੇ ਆ ਜਾ ਵੀਰ ਨਾ, ਸੱਸ ਦੈਂਗੜੀ ਕੁੰਡਾ
ਨਾ ਖੋਲ੍ਹੇ। ਕੋਠੇ ਕੋਠੇ ਆ ਜਾ ਵੀਰ ਨਾ। ਸੱਸੇ ਤੇਰੀ ਮੱਝ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਸੱਸੇ ਤੇਰੀ ਮੱਝ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਸੱਸੇ ਤੇਰੀ ਮੱਝ ਮਰ ਜੇ।